ਅੱਜ ਤੁਹਾਡੇ ਵੱਲੋਂ
ਜਦੋਂ ਮੈਂ ਵਿਧਾਇਕ ਬਣਿਆ ਸੀ ਤਾਂ ਮੈਂ ਇੱਕ ਮੋਬਾਈਲ ਆਫਿਸ ਸ਼ੁਰੂ ਕਰਿਆ ਸੀ। ਉਹਦਾ ਸਾਈਜ਼ ਵੱਡਾ, ਕਿਉਂਕਿ ਇੱਕ ਮਿੰਨੀ ਬੱਸ ਹੈ, ਹਰੇਕ ਗਲੀ, ਹਰੇਕ ਮੁਹੱਲੇ ਵਿੱਚ ਨਹੀਂ ਪਹੁੰਚ ਸਕਦੇ। ਉਹਦੇ ਵਾਸਤੇ ਲੋਕ ਕਹਿੰਦੇ ਸੀ ਵੀ ਕੋਈ ਇਹੋ ਜਿਹੀ ਸਹੂਲਤ ਹੋਵੇ ਜਿਹਦੇ ਵਿੱਚ ਹਰੇਕ ਛੋਟੀਆਂ ਗਲੀਆਂ 'ਚ ਵੀ, ਵੱਡੀਆਂ 'ਚ ਵੀ ਉਹ ਗੱਡੀ ਸੌਖੀ ਜਾ ਸਕਦੇ। ਇੱਕ ਹੀਰੋ ਦਾ ਰੌਕਟ ਈਵੀ ਅੱਜ ਅਸੀਂ ਨਵਾਂ ਲੈ ਕੇ ਉਹਨੂੰ ਏਰੀਏ ਵਿੱਚ ਭੇਜਣਾ। ਉਹਦੇ ਵਿੱਚ ਦੋ ਪੇਟੀਆਂ ਲਾਈਆਂ ਗਈਆਂ, ਇੱਕ ਵਿੱਚ ਸ਼ਿਕਾਇਤ ਬਾਕਸ ਹੈ, ਦੂਸਰੇ ਵਿੱਚ ਜਿਹੜੀ ਹੈ ਡਿਵੈਲਪਮੈਂਟ ਦੇ ਕੰਮ ਨੇ। ਮੰਨ ਲਓ ਵੀ ਤੁਹਾਡੇ ਗਲੀ ਦੇ ਵਿੱਚ ਸੀਵਰੇਜ ਬੰਦ ਹੈ, ਤਾਂ ਉਹਦੇ ਵਿੱਚ ਪਰਚੀ ਤੁਸੀਂ ਲਿਖ ਕੇ ਪਾ ਦਿਓ, 4 ਘੰਟੇ ਦੇ ਵਿੱਚ ਵਿੱਚ ਇਹ ਗੱਡੀ ਦੁਬਾਰਾ ਮੇਰੇ ਆਫਿਸ ਆਊ। ਇਹਦਾ ਲੌਕ ਖੋਲ੍ਹ ਕੇ ਜਿਹੜੀ ਵੀ ਸ਼ਿਕਾਇਤ ਹੈ ਉਹ ਦੂਰ ਕਰਨ ਦਾ ਮੈਂ ਇਸ ਗੱਲ ਦਾ ਲੋਕਾਂ ਨੂੰ ਭਰੋਸਾ ਦਿੰਦਾ।
ਸਰ, ਇਹ ਕਿੰਨਾ ਕੁ ਫਾਇਦਾ ਦੇਖਦੇ ਤੁਸੀਂ ਇਹ ਜਿਹੜਾ ਮੁਹਿੰਮ ਤੁਸੀਂ ਸ਼ੁਰੂ ਕੀਤੀ ਹੈ?
ਦੇਖੋ ਲੋਕਾਂ ਦੇਖੋ, ਬਹੁਤ ਫਾਇਦਾ ਹੋਊਗਾ।
ਇਹ ਕਿੰਨਾ ਕੁ ਫਾਇਦਾ ਹੋਊਗਾ?
ਪਹਿਲਾਂ ਤਾਂ ਸ਼ਿਕਾਇਤ ਕਰਨ ਲਈ ਅਧਿਕਾਰੀਆਂ ਦੇ ਲੋਕ ਨੰਬਰ ਲੱਭਦੇ ਆ, ਫਿਰ ਵਿਧਾਇਕ ਦਾ ਜਾਂ ਉਹਨਾਂ ਦੇ ਆਫਿਸ ਨਾਲ ਕੰਟੈਕਟ ਕਰਨਾ। ਇੱਕ ਜਦੋਂ ਗੱਡੀ ਤੁਹਾਡੇ ਘਰ ਦੇ ਕੋਲ ਹੀ, ਤੁਹਾਡੇ ਗਲੀ ਦੇ ਮੋੜ ਤੇ ਖੜੀ ਹੈ, ਉਹਦੇ ਵਿੱਚ ਜਾ ਕੇ ਦੱਸਣਾ ਬਹੁਤ ਸੌਖਾ ਹੈ। ਇਹਦੇ ਨਾਲ ਇੱਕ ਡਰਾਈਵਰ ਦੇ ਨਾਲ ਇੱਕ ਵਲੰਟੀਅਰ ਵੀ ਬੈਠਾ ਹੋਇਆ ਕਰੂਗਾ, ਜਿਹੜਾ ਕਿ ਜਿਹੜੇ ਮੌਕੇ ਤੇ ਕੰਮ ਹੋਣ ਵਾਲੇ ਹੋਣਗੇ, ਉਹ ਮੌਕੇ ਤੇ ਹੀ ਕੰਮ ਕਰ ਦਿੱਤੇ ਜਾਣਗੇ।
ਤੇ ਇਸ ਤੋਂ ਬਾਅਦ ਜਿਹੜਾ ਮਤਲਬ ਤੁਹਾਡਾ ਜਿਹੜਾ ਮੁਹਿੰਮ ਹੈ, ਇਹ ਮਤਲਬ ਹਰ ਰੋਜ਼ ਚੱਲਿਆ ਕਰੇਗੀ?
ਇਹ 4 ਘੰਟੇ, 4 ਘੰਟੇ ਇੱਕ ਵਾਰ ਵਿੱਚ, ਚਾਰ ਵਾਰਾਂ ਦੇ ਵਿੱਚ ਪੂਰਾ ਦਿਨ ਘੁੰਮਿਆ। ਲੋੜ ਮੁਤਾਬਕ ਜੇ ਸਮਾਂ ਵਧਾਉਣਾ ਘਟਾਉਣਾ ਪਿਆ, ਉਹ ਘਟਾ ਲਿਆ। ਇਹਦੇ ਵਿੱਚ ਇੱਕ ਅਸੀਂ ਫਸਟ ਏਡ ਬਾਕਸ ਵੀ ਲਾਉਣਾ। ਅਗਰ ਕੋਈ ਬਿਮਾਰ ਜਾਂ ਰਾਹ ਸੱਟ ਲੱਗੀ ਬੰਦਾ ਬੈਠਾ ਹੈ, ਉਹਨੂੰ ਫਸਟ ਏਡ ਦੇ ਕੇ ਡਾਕਟਰ ਕੋਲੇ ਇਹ ਗੱਡੀ ਛੱਡ ਦੇ।
ਇਹਦੀ ਰਿਪੋਰਟ ਕਿੱਦਾਂ ਹੋਇਆ ਕਰੇਗੀ? ਰਿਪੋਰਟ ਤੁਹਾਡੇ ਕੋਲ ਆਇਆ ਕਰੇਗੀ?
ਇਹਦੇ ਵਿੱਚ ਸ਼ਿਕਾਇਤ ਬਾਕਸ ਹੈ, ਹੁਣੇ ਪਾਓ ਤੁਸੀਂ, ਘੰਟੇ ਬਾਅਦ ਤੁਹਾਨੂੰ ਖੋਲ ਕੇ ਮੈਂ ਫੋਨ ਕਰੂੰਗਾ ਵੀ ਹਾਂਜੀ ਪੱਤਰਕਾਰ ਸਾਹਿਬ, ਦੱਸੋ ਕੀ ਸ਼ਿਕਾਇਤ।
ਤੇ ਜੇ ਰਿਪੋਰਟ ਤੇ ਐਕਸ਼ਨ ਮਤਲਬ ਉਸੇ ਵੇਲੇ ਹੋਏਗਾ?
100%, 100%। 24 ਘੰਟੇ ਦੇ ਵਿੱਚ ਵਿੱਚ ਜਿਹੜਾ ਕੋਈ ਡਿਵੈਲਪਮੈਂਟ ਦਾ ਅਗਰ ਛੋਟਾ ਕੰਮ ਹੈ ਤਾਂ 24 ਘੰਟੇ ਦੇ ਵਿੱਚ ਜਿਹੜੀ ਕਿਸੇ ਅਫਸਰ ਦੇ ਜਾਂ ਅਧਿਕਾਰੀ ਦੇ ਖਿਲਾਫ ਸ਼ਿਕਾਇਤ ਹੈ, ਉਹਨੂੰ ਫੌਰੀ ਤੌਰ ਤੇ ਹੱਲ ਕਰਕੇ ਮੇਰੇ ਦਫ਼ਤਰ ਚੋਂ ਜਾਂ ਮੇਰਾ ਫੋਨ ਜਾਂ ਕਿਸੇ ਮੇਰੇ ਸੰਬੰਧਿਤ ਵਲੰਟੀਅਰ ਦਾ ਫੋਨ ਉਹਨਾਂ ਨੂੰ ਜਾਇਆ ਕਰੂਗਾ, ਤਾਂ ਕਿ ਜਿਹੜਾ ਕੰਮ ਪੂਰਾ ਹੋ ਸਕੇ।
ਜੇ ਤੁਹਾਡੇ ਇਲਾਕੇ ਨੂੰ ਲੈ ਕੇ ਗੱਲ ਕਰੀਏ, ਤੁਹਾਡਾ ਇਲਾਕਾ ਮਤਲਬ ਸ਼ਹਿਰ ਦੇ ਆਊਟਰ ਏਰੀਆ ਦੇ ਵਿੱਚ ਪੈਂਦਾ, ਕਾਫੀ ਪਿਛੜਿਆ ਵੀ ਹੁੰਦਾ ਹੈ। ਤੇ ਇਹਦੇ ਜਿਹੜੇ ਇਲਾਕੇ ਆ, ਉਹ ਕਾਫੀ ਡਿਵੈਲਪਮੈਂਟ ਦੇ ਅਧੀਨ ਆਉਂਦੇ ਆ, ਤੇ ਉਹ ਕਿੱਦਾਂ ਕਿੱਦਾਂ ਮਤਲਬ ਲੜੀਵਾਰ ਕਰ ਰਹੇ ਆ?
ਬਿਲਕੁਲ, ਡਿਵੈਲਪਮੈਂਟ ਦੀ ਗੱਲ ਕਰੀਏ, ਵਿਕਾਸ ਪੱਖੋਂ ਸਭ ਤੋਂ ਪਛੜਿਆ ਹਲਕਾ ਆਤਮ ਨਗਰ ਸੀ, ਪਰ ਇਹ ਗੱਲ ਹੁਣ ਨਹੀਂ ਤੁਸੀਂ ਕਹਿ ਸਕਦੇ। ਜਦੋਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਗ੍ਰਾਂਟਾਂ ਦੇ ਗੱਫੇ ਲਾਏ ਨੇ, ਇਹ ਡਿਵੈਲਪਮੈਂਟ ਦੀ ਇੱਥੇ ਕੋਈ ਕਮੀ ਨਹੀਂ। ਕਰੋੜਾਂ ਰੁਪਈਆਂ ਦੇ ਜਿਹੜੇ ਵਿਕਾਸ ਕਾਰਜ।
ਤੁਸੀਂ ਮਤਲਬ ਲਾਂਚ ਕੀਤੀ ਹੈ, ਇਹ ਚ ਸਪੈਸੀਫਿਕੇਸ਼ਨ ਕੀ ਹੈ? ਜਿੱਦਾਂ ਮਤਲਬ ਇਹ ਕਿਸ ਸਪੈਸੀਫਿਕੇਸ਼ਨ ਤੇ ਖਰੀ ਉਤਰਦੀ ਹੈ?
देखिए, जहाँ तक स्पेसिफिकेशन की बात है, हमारा रिक्शा बेस्ट है, क्योंकि पहली बात तो ये एनवायरनमेंट प्रोटेक्शन देता है। ये लिथियम आयन बैटरी पे है और उसके अलावा क्या है कि जो इनिशिएटिव एमएलए साहब ने लिए हैं, मुझे लगता है ये दो लिहाज से बहुत इंपॉर्टेंट है। एक तो ये है कि आम जनता का कनेक्ट इससे आ रहा है, जिसमें हम भी सहभागिता दे पा रहे हैं, ये हमारे लिए बहुत सौभाग्य की बात है। और दूसरा ये है कि ये एनवायरनमेंट प्रोटेक्शन के लिए बहुत अच्छा काम कर रहा है, क्योंकि आज की डेट में आप देख रहे हैं पंजाब सिटी में, इनफैक्ट पूरे इंडिया में पॉल्यूशन इतना ज़्यादा है, तो मुझे लगता है कि हम भी उसमें एक थोड़ा सा सहयोग दे पाएंगे इसी रिक्शा के थ्रू।
ਤੇ ਗੱਡੀ ਨੂੰ ਲੈ ਕੇ ਜੇ ਮੰਨੀਏ ਤੇ ਮਤਲਬ ਇਹ ਗੱਡੀ ਐਵਰੇਜ ਵਾਈਜ਼ ਮਤਲਬ ਸ਼ਹਿਰ ਦੀਆਂ ਸੜਕਾਂ ਤੇ ਖਰੀ ਉਤਰਦੀ ਹੈ?
हाँ, बिल्कुल खरी उतरेगी जी। ये पूरी टेस्टिंग के साथ है। हमारे पास टेस्ट ट्रैक बने हुए हैं और एमएलए साहब ने भी जो ये सेलेक्ट किया है, पूरी जांच परख के बाद सेलेक्ट किया है हमारा रिक्शा और मुझे लगता है कि ये उम्मीदों पर खरा उतरेगी।
ਠੀਕ ਹੈ।